ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਅੱਜ ਬੜਾ ਮੀਂਹ ਆਇਆ ਬਈ, ਪੁੱਛੋ ਨਾ, ਅੱਜ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈਗੀ ਤੇ ਬਹੁਤ ਜ਼ਿਆਦਾ ਮੀਂਹ ਪੈਣ ਕਰਕੇ ਨਾ ਸਾਡੀ ਤਾਂ ਕਣਕ ਵੀ ਗਿੱਲੀ ਹੋ ਗਈ। ਕਣਕ ਬਾਹਰੇ ਸੁਕਾਣੀ ਸਿੱਟੀ ਸੀਗੀ, ਰੱਖੀ ਦੀ ਸੁਕਾਣੀ ਕਣਕ, ਤੇ ਕਣਕ ਹੋ ਗਈ ਗਿੱਲੀ। ਆਹ ਪਈ ਹੈਗੀ ਤੇ ਆਹ ਪਈ ਆ ਥੋੜ੍ਹੀ ਜਿਹੀ, ਤੇ ਉਹ ਕੁਛ ਪਰਲੇ ਪਾਸੇ ਪਈ ਆ। ਤੇ ਹੋਰ ਦੱਸੋ, ਸਾਰੇ ਠੀਕ ਠਾਕ ਹੋ ਨਾ? ਅੱਜ ਕਿੱਥੇ ਕਿੱਥੇ ਮੀਂਹ ਪਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਹਦੇ ਕੋਲੇ ਕਿੰਨਾ ਕਿੰਨਾ ਵੀ ਆ ਬਾਰਿਸ਼ ਹੋਈ ਹੈਗੀ। ਤੇ ਚਲੋ ਫਿਰ ਆਪਾਂ ਕਰ ਦਿਆਂਗੇ ਵੀਡੀਓ ਸ਼ੁਰੂ। ਦੇਖੋ ਕੀ ਬਣਦਾ, ਬੱਚੇ ਕਿੰਨੇ ਵਧੀਆ ਨਹਾਉਂਦੇ ਨੇਗੇ, ਤੁਹਾਨੂੰ ਇਹ ਵੀ ਦਿਖਾਉਂਦੇ ਆਂਗੇ। ਤੇ ਬਾਕੀ ਜਿਹੜਾ ਖੇੜੀ ਟੱਲਾ ਬਣਿਆ ਹੋਇਆ ਨਾ ਜੀ, ਖੇੜੀ ਨਗਾਈਆਂ ਟੱਲਾ ਬਣਿਆ ਹੋਇਆ ਬਾਬਾ ਜੀ ਦਾ, ਉੱਥੋਂ ਨਾ ਕਿ ਖੇੜੀ ਨਗਾਈਆਂ ਤੋਂ ਸੜਕ ਜਾਂਦੀ ਹੈ ਕਕਰਾਲੇ ਨੂੰ। ਤੇ ਉਹ ਸੜਕ ਦਾ ਤਾਂ ਨਾਂ ਹੀ ਆ ਬਸ, ਉਹ ਕਾਗਜ਼ਾਂ 'ਚ ਹੀ ਪਾਸ ਆ, ਵੈਸੇ ਤਾਂ ਉਹ ਕੱਚਾ ਜਿਹਾ ਰਾਹ ਹੈਗਾ। ਅੱਜ ਬਾਬਾ ਜੀ ਦੀ ਗੱਡੀ ਫਸ ਗਈ ਤੇ ਉੱਥੇ ਤੁਸੀਂ ਦੇਖੋ, ਤੇ ਬਹੁਤ ਮੁਸ਼ਕਲ ਹੋਇਆ ਉੱਥੇ ਬਾਬਾ ਜੀ ਨੂੰ। ਤੇ ਉਹ ਵੈਸੇ ਸੜਕ ਪਤਾ ਨਹੀਂ ਮਨਜ਼ੂਰ ਹੋਈ ਆ ਕਿ ਨਹੀਂ ਹੋਈ, ਰੱਬ ਜਾਣੇ, ਪਰ ਕੱਚਾ ਰਾਹ ਹੈਗਾ, ਮੀਂਹ 'ਚ ਤਾਂ ਬਾਹਲਾ ਜ਼ਿਆਦਾ ਬੇਕਾਰ ਰਾਹ ਹੈ ਉਹ। ਸਾਰਾ ਤੁਹਾਨੂੰ ਦੱਸਦੇ ਆ ਇਸੇ ਵੀਡੀਓ ਦੇ ਵਿੱਚ, ਦੇਖਦੇ ਆਂਗੇ। ਤੇ ਚਲੋ ਕਰਦੇ ਆ ਵੀਡੀਓ ਸ਼ੁਰੂ, ਬਣੇ ਰਹੋ ਵੀਡੀਓ ਨਾਲ। ਚਲੋ ਫਿਰ। ਮੀਂਹ ਦੇ ਵਿੱਚ ਲੈ ਰਹੇ ਨੇਗੇ ਜਵਾਕ ਨਜ਼ਾਰੇ। ਦੇਖੋ ਪੂਰਾ ਪੂਰਾ ਮੀਂਹ ਦਾ ਲੁਤਫ਼ ਉਠਾ ਰਹੇ ਨੇਗੇ। ਤੇ ਇੱਕ ਉਹਦੀ ਸਾਹਮਣੇ ਪੂਰੇ ਨਜ਼ਾਰੇ ਲੈ ਰਹੇ ਨੇ ਮੀਂਹ 'ਚ ਇਹ। ਬਾਰਿਸ਼ ਬਹੁਤ ਵਧੀਆ ਹੋ ਰਹੀ ਹੈਗੀ। ਦੇਖੋ ਉੱਪਰ ਬਹੁਤ ਵਧੀਆ ਜਿਹੜੇ ਬੱਦਲ ਨੇਗੇ ਪੂਰੇ। ਤੇ ਅੱਜ ਇਹਦੇ ਪੱਟੀ ਜਿਹੀ ਕਰਾਉਣੇ ਆ। ਇਹਦੇ ਬਸ ਹੋ ਗਿਆ ਸੀ ਥੋੜ੍ਹਾ ਜਿਹਾ, ਡਿੱਗ ਪਿਆ ਸੀਗਾ ਇਹ। ਤੇ ਇਹਦੀ ਬਾਂਹ ਤੇ ਹੋ ਰਹੀ ਹੈਗੀ ਪੱਟੀ। ਮੈਂ ਕਿਹਾ ਚੱਲ ਪੱਟੀ ਜਿਹੀ ਕਰਵਾ ਲਈਏ, ਉਸ ਤੋਂ ਬਾਅਦ ਕਰਦੇ ਆਂ ਕੰਮਕਾਰ ਜਿਹੜੇ ਥੋੜ੍ਹੇ ਬਹੁਤੇ ਹੈਗੇ ਨੇ। ਅੱਜ ਮੀਂਹ ਬੜਾ ਪਿਆ ਹੈਗਾ। ਇਹ ਡਿੱਗ ਪਿਆ ਸੀ ਫੁੱਟਬਾਲ ਖੇਡਦਾ ਖੇਡਦਾ, ਖਿਡਾਰੀ ਚੰਗਾ ਇਹ। ਤੇ ਇੱਧਰ ਚੱਲ ਰਹੀ ਹੈਗੀ ਮਾਇਆ ਦੀ ਗਿਣਤੀ। ਤੇ ਅੱਜ ਮੈਨੂੰ ਲੱਗਦਾ ਵੀ ਬਾਬਾ ਜੀ ਨੂੰ ਮਾਇਆ ਖਾਸੀ ਮਿਲੀ ਆ। ਹੋਰ ਫਿਰ ਬਾਬਾ ਜੀ?
ਬਾਬਾ ਜੀ ਬਹੁਤ ਵਧੀਆ, ਚੜ੍ਹਦੀ ਕਲਾ।
ਨਵੀਂ ਤਾਜ਼ੀ?
ਨਵੀਂ ਤਾਜ਼ੀ ਤਾਂ ਕੀ ਆ, ਬਸ ਹੁਣ ਚੱਲੀ ਜਾਂਦਾ ਕੰਮ।
ਅੱਛਾ, ਚਲੋ।
ਅੱਜ ਤੇਰੇ ਮਹੱਲੇ ਦਾ ਭਾਈ ਮਕੰਦ ਸਿੰਘ।
ਹਾਂ, ਅੱਜ ਹਨਾ, ਤੇ ਅੱਜ ਬਾਬਾ ਮਕੰਦ ਸਿੰਘ ਕਰ ਗਏ ਚੜ੍ਹਾਈ, ਉਹਨਾਂ ਦਾ ਅੱਜ ਭੋਗ ਸੀਗਾ। ਅੱਜ ਫਿਰ ਉਹਨਾਂ ਦਾ ਸਾਰਾ ਸਿਸਟਮ ਬਾਬਾ ਜੀ ਨੇ ਕਰਿਆ ਹੈਗਾ। ਤੇ ਚੱਲਦੇ ਆਂਗੇ ਹੁਣ ਫਿਰ ਆਪਾਂ ਘਰ ਨੂੰ। ਲਓ ਬਾਬਾ ਜੀ ਆ ਗਿਆ ਹਨਾ, ਆਪਾਂ ਲੈ ਲਈ ਦਵਾਈ ਹੁਣ।
ਠੀਕ ਹੈ ਜੀ, ਠੀਕ ਹੈ। ਮੈਂ ਮਹੰਤ ਬਾਬਾ ਪ੍ਰਗਟ ਦਾਸ ਬੁਰਜੀ ਢੱਲਾ, ਪਿੰਡ ਖੇੜੀ ਨਗਾਈਆਂ।
ਜੋ ਕਿ ਸਰਕਾਰ ਨੂੰ ਬਹੁਤ ਚਿਰਾਂ ਤੋਂ ਬੇਨਤੀ ਕੀਤੀ ਹੋਈ ਹੈ ਕਿ ਜੋ ਬੁਰਜ ਟੱਲਾ ਹੈ, ਬੁਰਜ ਟੱਲੇ ਨੂੰ ਜਾਂਦਾ ਜੋ ਕੱਚਾ ਰਸਤਾ ਹੈ ਕਕਰਾਲੇ ਤੋਂ ਬੁਰਜ ਟੱਲੇ ਨੂੰ ਸਈਪੁਰ ਨੂੰ ਜਿਹੜਾ ਰਾਹ ਜਾਂਦਾ ਹੈ, ਉਹ ਬਹੁਤ ਖਰਾਬ ਹੈ, ਬੜੇ ਬੜੇ ਟੋਏ ਪਏ ਹੋਏ ਨੇ ਤੇ ਸਰਕਾਰ ਇਸ ਗੱਲ ਦੀ ਗੌਰ ਨਹੀਂ ਕਰ ਰਹੀ। ਤੇ ਆਹ ਦੇਖੋ, ਨਾਲ ਸਾਡੇ ਸਾਰੀਆਂ ਮਾਈਆਂ, ਭਾਈ ਅਤੇ ਬੱਚੇ ਤੇ ਤੰਗ ਪਰੇਸ਼ਾਨ ਨੇ। ਸਰਕਾਰ ਨੂੰ ਬਹੁਤ ਸਾਲਾਂ ਤੋਂ ਮੈਂ ਬੇਨਤੀ ਪੱਤਰ ਦਿੱਤਾ ਹੋਇਆ ਕਿ ਕਕਰਾਲੇ ਤੋਂ ਬੁਰਜ ਟੱਲੇ ਨੂੰ ਸੜਕ ਬਣਾਈ ਜਾਵੇ। ਤੇ ਆਹ ਦੇਖੋ ਹਾਲ, ਸਾਡੀ ਗੱਡੀ ਵੀ ਅਤੇ ਹੋਰ ਗੱਡੀਆਂ ਵੀ ਇੱਥੇ ਫਸ ਜਾਂਦੀਆਂ ਹਨ। ਕੱਚਾ ਰਾਹ ਹੈ, ਕੱਚੇ ਰਾਹ ਨੂੰ ਪੱਕਾ ਕੀਤਾ ਜਾਵੇ। ਬੇਨਤੀ ਪ੍ਰਵਾਨ ਕਰੇ ਸਰਕਾਰ, ਨਹੀਂ ਤਾਂ ਬਹੁਤ ਇੱਥੇ ਰਾਹ ਤੇ ਬਹੁਤ ਵੱਡੇ ਵੱਡੇ ਖੱਡੇ ਪੈਂਦੇ ਹਨ।